ਵੀਰੇ, ਜਦੋਂ ਉੱਥੋਂ ਤੁਹਾਨੂੰ ਡਿਪੋਰਟ ਕਿੱਦਾਂ ਪਤਾ ਲੱਗਾ ਕਿ ਡਿਪੋਰਟ ਕਰਤਾ ਯੂਐਸ, ਉਤਰੇ ਸੀਗੇ ਉੱਥੇ ਬਾਰਡਰ ਤੇ ਜਦੋਂ ਸਾਰੀ ਗੱਲਬਾਤ ਹੋਈ?
ਨਹੀਂ ਜੀ, ਉਹਨਾਂ ਨੇ ਮਤਲਬ ਕਿ ਸਾਨੂੰ ਕੁਛ ਨਹੀਂ ਦੱਸਿਆ। ਮਤਲਬ ਕਿ ਉਹਨਾਂ ਨੇ ਸਾਨੂੰ ਜਦੋਂ ਫਲਾਈਟ 'ਚ ਬਹਾ ਕੇ ਉਹਨਾਂ ਸਾਨੂੰ ਉਦੋਂ ਹੀ ਗੱਲ ਦੱਸੀ ਆ ਵੀ ਤੁਹਾਨੂੰ ਮਤਲਬ ਕਿ ਉਹਨਾਂ ਦਾ ਪਾਕਿਸਤਾਨੀ ਟਰਾਂਸਲੇਟਰ ਸੀ, ਉਹਨੇ ਗੱਲ ਦੱਸੀ ਆ ਵੀ ਤੁਹਾਨੂੰ ਡਿਪੋਰਟ ਕਰਨ ਲੱਗੇ। ਮਤਲਬ ਕਿ ਸਾਨੂੰ ਪਹਿਲਾਂ ਕੁਛ ਵੀ ਨਹੀਂ ਦੱਸਿਆ, ਜਦੋਂ ਹੱਥ ਕੜੀਆਂ ਲਾਉਣ ਡੇ ਕੁਛ ਨਹੀਂ ਦੱਸਿਆ।
ਤੇ ਵੀਰੇ, ਜਦੋਂ ਇੱਥੋਂ ਗਏ ਸੀਗੇ, ਏਜੰਟ ਨਾਲ ਕਿੱਦਾਂ ਮਿਲੇ, ਕਿੱਦਾਂ ਮੁਲਾਕਾਤ ਹੋਈ, ਕੀ ਕਿਹਾ ਸੀ ਉਹਨੇ? ਡੌਂਕੀ ਦਾ ਜ਼ਿਕਰ ਕੀਤਾ ਸੀਗਾ, ਡੌਂਕੀ ਲਗਵਾ ਕੇ ਭੇਜਾਂਗੇ, ਜਾਂ ਉੱਥੇ ਜਾ ਕੇ ਸਭ ਪਤਾ ਲੱਗਾ ਕਿ ਜਿਹੜਾ ਜੰਗਲਾਂ ਰਾਹੀਂ ਜਾਣਾ ਪੈਣਾ?
ਉਹਨਾਂ ਭਾਜੀ ਮਤਲਬ ਕਿ ਯਾਰ ਦੋਸਤ ਸੀ, ਉਹਨਾਂ ਦੇ ਥਰੂ ਹੀ ਉਹਨਾਂ ਗੱਲ ਕੀਤੀ ਆ ਯਾਰਾਂ ਦੋਸਤਾਂ ਦੇ ਨਾਲ ਹੀ। ਅਤੇ ਮਤਲਬ ਕਿ ਉਹਨਾਂ ਗੱਲ ਇਹ ਵੀ ਬਾਈ ਫਲਾਈਟ ਦੀ ਕੀਤੀ ਸੀ, ਥੱਲੜੀ ਗੇਮ ਦੇ ਪੈਸੇ ਘੱਟ ਸੀ, ਆਪਾਂ ਵੱਧ ਪੈਸੇ ਦੇ ਕੇ ਮਤਲਬ ਕਿ ਬਾਈ ਫਲਾਈਟ ਦਾ ਕੰਮ ਕਰਾਇਆ। ਡੋਂਕੀ ਵਾਲਾ ਕੋਈ ਮਤਲਬ ਕਿ ਡੋਂਕੀ ਦਾ ਵਰਕਾ ਹੀ ਪਾੜਿਆ ਆਪਾਂ, ਮਤਲਬ ਕਿ ਆਪਾਂ ਉਹਨੂੰ ਦੱਸਿਆ ਆਪਾਂ ਡੋਂਕੀ ਵਾਲੇ ਹੈ ਹੀ ਨਹੀਂ, ਆਪਣੇ ਕੋਲ ਜਾਇਆ ਨਹੀਂ ਜਾਣਾ। ਫਿਰ ਵੀ ਉਹਨੇ ਮਤਲਬ ਕਿ ਉੱਥੋਂ ਜਾ ਕੇ ਮੁੱਕਰ ਕੇ ਆਪਣੀ ਡੋਂਕੀ ਕਰਾਈ ਹੈ। ਉਹ ਕਹਿੰਦਾ ਸੀ ਵੀ ਤੇਰੀ ਜੰਗਲ ਥਾਣੀ ਜਾਣਾ, ਪਰ ਤੇਰੇ ਨਾਲ ਥੋੜ੍ਹਾ ਜਿਹਾ ਅਲੱਗ ਹੋਏਗਾ। ਮੈਂ ਕਿੱਦਾਂ ਮਤਲਬ ਕਿ ਆਂਦਾ ਵੀ ਉੱਥੇ ਦੋ ਗੇਮਾਂ ਹੁੰਦੀਆਂ, ਕਰੀਟੋ ਇੱਕ ਕੈਲੀਡੋਨੀਆ। ਕੈਲੀਡੋਨੀਆ ਦੇ ਮਤਲਬ ਕਿ ਘੋੜੇ ਗਾੜੇ ਕਰਾ ਦਿੰਦੇ ਆ, ਗਲੀ ਡੋਂਕਰਾਂ ਦੇ ਘਰ ਹੁੰਦੇ, ਰੋਟੀ ਪਾਣੀ ਕਰਾ ਦਿੰਦੇ ਆ। ਪਰ ਉਹਨਾਂ ਉਹੀ ਕੈਲੀਡੋਨੀਆ ਲਈ ਕਿਹਾ ਕਿ ਮੈਨੂੰ ਕਰੀਟੋ ਥਾਣੀ ਭੇਜਿਆ। ਮਤਲਬ ਕਿ ਮੈਂ 3 ਦਿਨ ਤੁਰਿਆ ਕਰੀਟੋ 'ਚ ਅਤੇ ਕੈਲੀਡੋਨੀਆ 'ਚ ਬੰਦੇ ਮਤਲਬ ਕਿ ਅੱਧਾ ਕੁ ਦਿਨ ਕੇ ਅੱਧਾ ਇੱਕ ਦਿਨ ਤੁਰਦੇ ਆ, ਅਗਲੇ ਦਿਨ ਘੋੜੇ ਘਾੜੇ ਕਰਾ ਦਿੰਦੇ ਆ ਵੀ ਬੰਦਾ ਥੱਕਦਾ ਥੁੱਕਦਾ ਨਹੀਂ, ਸਹੀ ਰਹਿੰਦਾ। ਪਰ ਸਾਡੀ ਸਸਤੀ ਤੋਂ ਸਸਤੀ ਗੇਮ ਕਰਾਈ ਉਹਨੇ ਰੁਪਈਆ 50 ਲੱਖ ਲੈ ਕੇ ਮਤਲਬ ਕਿ ਕੋਈ। ਹਾਂਜੀ ਭਾਜੀ, ਸੁਪਨਾ ਤਾਂ ਬਹੁਤ ਵੱਡਾ ਸੀ ਵੀ ਆਪਾਂ ਕਮਾਈ ਕਰਾਂਗੇ, ਮਤਲਬ ਕਿ ਚਲੋ ਜੋ ਵੀ ਆ ਜਿਹੜੇ ਪੈਸੇ ਲਾ ਕੇ ਚੱਲੇ ਆ ਆਪਾਂ ਮਤਲਬ ਕਿ ਦੁੱਗਣੇ ਕਰਕੇ ਆਵਾਂਗੇ, ਮਿਹਨਤ ਕਰਾਂਗੇ, ਮਿਹਨਤ ਦਾ ਮੁੱਲ ਮੁੜੂਗਾ ਆਪਣਾ ਅਤੇ ਕਮਾਈ ਕਰਾਂਗੇ ਆਪਣੀ ਰੱਜ ਕੇ। ਬਾਕੀ ਆਪਾਂ ਫਿਰ ਆਪਣਾ ਇੰਡੀਆ ਆ ਕੇ ਕੋਈ ਬਿਜ਼ਨਸ ਕੋਈ ਸੋਚਾਂਗੇ, ਮਤਲਬ ਕਿ ਆਪਾਂ ਉੱਧਰ ਸੈਟਲ ਹੋਣ ਨਹੀਂ ਗਏ, ਆਪਾਂ ਕਮਾਈ ਕਰਨ ਗਏ ਸੀ ਅਤੇ ਬਾਈ ਉਹ ਵੀ ਸੁਪਨਾ ਨਹੀਂ ਪੂਰਾ ਹੋਇਆ।
ਪਰ ਵੀਰੇ, ਸਵਾਲ ਬਹੁਤ ਵੱਡੇ ਚੱਲ ਰਹੇ ਆ ਕਿ ਚਲੋ ਸੁਪਨਾ ਸੀਗਾ ਤੁਹਾਡਾ ਕਿ ਇੱਥੇ ਆ ਕੇ ਫੇਰ ਮੈਂ ਸੈਟਲ ਹੋ ਜਾਊਂਗਾ, ਲੇਕਿਨ ਜੇ 50 ਲੱਖ ਰੁਪਇਆ ਆਪਾਂ ਉਸ ਕੰਮ ਦੀ ਅਰੇਂਜਮੈਂਟ ਕੀਤੀ ਤੇ ਲੱਗਦਾ ਨਹੀਂ ਸੀਗਾ ਕਿ ਪਹਿਲਾਂ ਹੀ ਇੱਥੇ ਜਗ੍ਹਾ ਲਗਾ ਦਿੰਦੇ? ਹੁਣ ਗਲਤੀ ਬਹੁਤ ਵੱਡੀ ਆ, ਤੁਸੀਂ ਮੰਨ ਰਹੇ ਹੋ?
ਨਹੀਂ ਭਾਜੀ, ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਕੋਈ ਇੱਦਾਂ ਦਾ ਮਤਲਬ ਕਿ ਪੈਸਾ ਲਾ, ਹਾਂ ਮੰਨ ਲਓ ਜੇ ਆਪਾਂ ਕਰ ਵੀ ਲੈਂਦੇ ਹਾਂ ਤਾਂ ਕੋਈ ਮੇਰੇ ਹਿਸਾਬ ਨਾਲ ਕੋਈ ਤਰੱਕੀ ਵੇਖ ਕੇ ਕਿਸੇ ਜਰਦਾ ਨਹੀਂ। ਲਗਭਗ ਇੱਥੇ ਗੋਲੀ ਹੀ ਵੱਜਦੀ ਸਾਰਿਆਂ ਨੂੰ, ਕੋਈ ਵੀ ਮਾੜਾ ਜਿਹਾ ਵੀ ਕੋਈ ਤਾਂ ਉੱਠਦਾ, ਸਿਰ ਚੁੱਕਣ ਦੀ ਕੋਸ਼ਿਸ਼ ਕਰਦਾ ਅਤੇ ਇੱਕ ਉਹਨਾਂ ਨੂੰ ਗੋਲੀ ਹੀ ਵੱਜਦੀ, ਹੋਰ ਉਹਨੂੰ ਕੁਛ ਨਹੀਂ।
ਤੇ ਫਰੋਤੀਆਂ ਦਾ ਸਿਲਸਿਲਾ ਵੀ ਆ ਗਿਆ ਵੈਸੇ, ਹੁਣ ਤੇ ਫਰੋਤੀਆਂ ਵੀ ਚੱਲ ਗਈਆਂ।
ਹਾਂਜੀ ਭਾਜੀ, ਰੋਟੀ।
ਲਗਾਤਾਰ USA ਵੱਲੋਂ ਜਿਹੜਾ ਵੱਡਾ ਐਕਸ਼ਨ ਕੀਤਾ ਜਾ ਰਿਹਾ, ਲਗਾਤਾਰ ਜਿਹੜੇ ਸਾਡੇ ਨੌਜਵਾਨ ਨੇ, ਜਿਹੜੇ ਭਾਰਤੀ ਨੇ, ਪ੍ਰਵਾਸੀ ਜਿਨ੍ਹਾਂ ਨੂੰ ਉੱਥੇ ਕਹਿੰਦੇ ਨੇ, ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਜਹਾਜ਼ਾਂ ਦੇ ਵਿੱਚ ਬਿਠਾ ਕੇ। ਤਸ਼ੱਦਦ ਵੱਡੀ ਕੀਤੀ ਜਾ ਰਹੀ ਹੈ ਮਿਲਟਰੀ ਜਹਾਜ਼ਾਂ ਦੇ ਵਿੱਚ ਇਸ ਤਰੀਕੇ ਨਾਲ ਬਿਠਾ ਕੇ ਭੇਜਣਾ ਸਾਡੇ ਨੌਜਵਾਨਾਂ ਨੂੰ। ਇਸ ਤੋਂ ਬਾਅਦ ਜੇਕਰ ਗੱਲ ਕਰੀਏ, ਜਿਸ ਤਰੀਕੇ ਨਾਲ ਇਸ ਵਕਤ ਮੇਰੇ ਨਾਲ ਇਹ ਵੀਰ ਮੌਜੂਦ ਹੈ ਬੰਡਾਲੇ ਦਾ, ਜਤਿੰਦਰ ਵੀਰ ਮੇਰੇ ਨਾਲ ਮੌਜੂਦ ਹੈ, ਅੰਮ੍ਰਿਤਧਾਰੀ ਸਿੰਘ ਹੈ। ਦੱਸਿਆ ਗਿਆ ਕਿ ਮਾਸ ਮੀਟ ਦਾ ਸੇਵਨ ਨਹੀਂ ਕਰਦੇ, ਲੇਕਿਨ ਉੱਥੋਂ ਦੇ ਜਿਹੜੇ ਡਾਕਟਰ ਸੀ ਉਹਨਾਂ ਨੇ ਜ਼ਬਰਦਸਤੀ ਇਹਨਾਂ ਨੂੰ ਚਾਵਲਾਂ ਦੇ ਵਿੱਚ ਮੀਟ ਤੱਕ ਪਰੋਸ ਕੇ ਦਿੱਤਾ ਕਿ ਤੁਸੀਂ ਇਸ ਮੀਟ ਨੂੰ ਖਾਓ। ਵੱਡੀ ਤਸ਼ੱਦਦ ਸਹਿਣੀ ਪਈ ਹੈ ਵੀਰੇ। ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਭਾਵੁਕ ਅਸੀਂ ਜਿਸ ਤਰੀਕੇ ਨਾਲ ਘਟਨਾ ਸਾਰੀ ਵਾਪਰੀ ਹੈ। ਜ਼ਰੂਰ ਦੱਸਿਓ ਪਹਿਲਾਂ ਕਿੱਦਾਂ ਤੋਂ ਸੁਪਨਾ ਸਜਾਇਆ ਵਿਦੇਸ਼ ਜਾਣ ਦਾ, ਕੀ ਸਾਰਾ ਸਬੱਬ ਸੀਗਾ ਘਰ ਦੇ ਵਿੱਚ ਜਦੋਂ ਗਏ?
ਹਾਂਜੀ ਭਾਜੀ, ਸੁਪਨਾ ਤਾਂ ਬਹੁਤ ਵੱਡਾ ਸੀ ਵੀ ਆਪਾਂ ਕਮਾਈ ਕਰਾਂਗੇ, ਮਤਲਬ ਕਿ ਚਲੋ ਜੋ ਵੀ ਆ ਜਿਹੜੇ ਪੈਸੇ ਲਾ ਕੇ ਚੱਲੇ ਆ ਆਪਾਂ ਮਤਲਬ ਕਿ ਦੁੱਗਣੇ ਕਰਕੇ ਆਵਾਂਗੇ, ਮਿਹਨਤ ਕਰਾਂਗੇ, ਮਿਹਨਤ ਦਾ ਮੁੱਲ ਮੁੜੂਗਾ ਆਪਣਾ ਅਤੇ ਕਮਾਈ ਕਰਾਂਗੇ ਆਪਣੀ ਰੱਜ ਕੇ। ਬਾਕੀ ਆਪਾਂ ਫਿਰ ਆਪਣਾ ਇੰਡੀਆ ਆ ਕੇ ਕੋਈ ਬਿਜ਼ਨਸ ਕੋਈ ਸੋਚਾਂਗੇ, ਮਤਲਬ ਕਿ ਆਪਾਂ ਉੱਧਰ ਸੈਟਲ ਹੋਣ ਨਹੀਂ ਗਏ, ਆਪਾਂ ਕਮਾਈ ਕਰਨ ਗਏ ਸੀ ਅਤੇ ਬਾਈ ਉਹ ਵੀ ਸੁਪਨਾ ਨਹੀਂ ਪੂਰਾ ਹੋਇਆ।
ਪਰ ਵੀਰੇ, ਸਵਾਲ ਬਹੁਤ ਵੱਡੇ ਚੱਲ ਰਹੇ ਆ ਕਿ ਚਲੋ ਸੁਪਨਾ ਸੀਗਾ ਤੁਹਾਡਾ ਕਿ ਇੱਥੇ ਆ ਕੇ ਫਿਰ ਮੈਂ ਸੈਟਲ ਹੋ ਜਾਊਂਗਾ, ਲੇਕਿਨ ਜੇ 50 ਲੱਖ ਰੁਪਇਆ ਆਪਾਂ ਉਸ ਕੰਮ ਦੀ ਅਰੇਂਜਮੈਂਟ ਕੀਤੀ ਤੇ ਲੱਗਦਾ ਨਹੀਂ ਸੀਗਾ ਕਿ ਪਹਿਲਾਂ ਹੀ ਇੱਥੇ ਜਗ੍ਹਾ ਲਗਾ ਦਿੰਦੇ? ਹੁਣ ਗਲਤੀ ਬਹੁਤ ਵੱਡੀ ਹੈ, ਤੁਸੀਂ ਮੰਨ ਰਹੇ ਹੋ, ਚਲੋ ਬੜੀ ਵੱਡੀ ਗੱਲ ਹੈ, ਪਰਿਵਾਰ ਨੇ ਵੀ ਇਹੀ ਕਿਹਾ ਕਿ ਬੜੀ ਵੱਡੀ ਗੱਲ ਹੈ ਕਿ ਪੁੱਤ ਸਾਡਾ ਸਾਡੇ ਕੋਲ ਸਹੀ ਸਲਾਮਤ ਵਾਪਸ ਆ ਗਿਆ, ਲੇਕਿਨ ਉਸ ਵੇਲੇ ਇਹ ਸੋਚ ਨਹੀਂ ਯਾਰ ਪੰਜਾਬ 'ਚ ਕੁਝ ਕਰ ਲਈਏ 50 ਲੱਖ ਰੁਪਇਆ ਲਾ ਕੇ?
ਨਹੀਂ ਭਾਜੀ, ਮੈਨੂੰ ਨਹੀਂ ਲੱਗਦਾ ਵੀ ਪੰਜਾਬ 'ਚ ਕੋਈ ਇੱਦਾਂ ਦਾ ਮਤਲਬ ਕਿ ਪੈਸਾ ਲਾ, ਹਾਂ ਮੰਨ ਲਓ ਜੇ ਆਪਾਂ ਕਰ ਵੀ ਲੈਂਦੇ ਹਾਂ ਤਾਂ ਕੋਈ ਮੇਰੇ ਹਿਸਾਬ ਨਾਲ ਕੋਈ ਤਰੱਕੀ ਵੇਖ ਕੇ ਕਿਸੇ ਜਰਦਾ ਨਹੀਂ। ਲਗਭਗ ਇੱਥੇ ਗੋਲੀ ਹੀ ਵੱਜਦੀ ਸਾਰਿਆਂ ਨੂੰ, ਕੋਈ ਵੀ ਮਾੜਾ ਜਿਹਾ ਵੀ ਕੋਈ ਤਾਂ ਉੱਠਦਾ, ਸਿਰ ਚੁੱਕਣ ਦੀ ਕੋਸ਼ਿਸ਼ ਕਰਦਾ ਅਤੇ ਇੱਕ ਉਹਨਾਂ ਨੂੰ ਗੋਲੀ ਹੀ ਵੱਜਦੀ, ਹੋਰ ਉਹਨੂੰ ਕੁਛ ਨਹੀਂ।
ਹੁਣ ਤੇ ਫਰੋਤੀਆਂ ਦਾ ਸਿਲਸਿਲਾ ਵੀ ਆ ਗਿਆ ਵੈਸੇ, ਹੁਣ ਤੇ ਫਰੋਤੀਆਂ ਵੀ ਚੱਲ ਪਈਆਂ।
ਹਾਂਜੀ ਭਾਜੀ, ਫਿਰੌਤੀ।
ਤੇ ਵੀਰੇ, ਜਦੋਂ ਇੱਥੋਂ ਗਏ ਸੀਗੇ, ਏਜੰਟ ਨਾਲ ਕਿੱਦਾਂ ਮਿਲੇ, ਕਿੱਦਾਂ ਮੁਲਾਕਾਤ ਹੋਈ, ਕੀ ਕਿਹਾ ਸੀ ਉਹਨੇ? ਡੌਂਕੀ ਦਾ ਜ਼ਿਕਰ ਕੀਤਾ ਸੀਗਾ, ਡੌਂਕੀ ਲਗਵਾ ਕੇ ਭੇਜਾਂਗੇ, ਜਾਂ ਉੱਥੇ ਜਾ ਕੇ ਸਭ ਪਤਾ ਲੱਗਾ ਕਿ ਜਿਹੜਾ ਜੰਗਲਾਂ ਰਾਹੀਂ ਜਾਣਾ ਪੈਣਾ?
ਉਹਨਾਂ ਭਾਜੀ ਮਤਲਬ ਕਿ ਯਾਰ ਦੋਸਤ ਸੀ, ਉਹਨਾਂ ਦੇ ਥਰੂ ਹੀ ਉਹਨਾਂ ਗੱਲ ਕੀਤੀ ਹੈ ਯਾਰਾਂ ਦੋਸਤਾਂ ਦੇ ਨਾਲ ਹੀ, ਅਤੇ ਮਤਲਬ ਕਿ ਉਹਨਾਂ ਗੱਲ ਇਹ ਵੀ ਬਾਈ ਫਲਾਈਟ ਦੀ ਕੀਤੀ ਸੀ, ਥੱਲੜੀ ਗੇਮ ਦੇ ਪੈਸੇ ਘੱਟ ਸੀ, ਆਪਾਂ ਵੱਧ ਪੈਸੇ ਦੇ ਕੇ ਮਤਲਬ ਕਿ ਬਾਈ ਫਲਾਈਟ ਦਾ ਕੰਮ ਕਰਾਇਆ। ਡੋਂਕੀ ਵਾਲਾ ਕੋਈ ਮਤਲਬ ਕਿ ਡੋਂਕੀ ਦਾ ਵਰਕਾ ਹੀ ਪਾੜਿਆ ਆਪਾਂ, ਮਤਲਬ ਕਿ ਆਪਾਂ ਉਹਨੂੰ ਦੱਸਿਆ ਵੀ ਆਪਾਂ ਡੋਂਕੀ ਵਾਲੇ ਹੈ ਹੀ ਨਹੀਂ, ਆਪਣੇ ਕੋਲ ਜਾਇਆ ਨਹੀਂ ਜਾਣਾ, ਫਿਰ ਵੀ ਉਹਨੇ ਮਤਲਬ ਕਿ ਉੱਥੋਂ ਜਾ ਕੇ ਮੁੱਕਰ ਕੇ ਆਪਣੀ ਡੋਂਕੀ ਕਰਾਈ ਹੈ।
ਤੇ ਫਿਰ ਜਦੋਂ ਉੱਥੇ ਜਾ ਕੇ ਸਾਰਾ ਤੁਹਾਨੂੰ ਪਤਾ ਲੱਗ ਗਿਆ ਮੁੱਕ ਰਿਹਾ, ਹੁਣ ਜੰਗਲਾਂ ਰਾਹੀਂ ਜਾਣਾ ਪੈਣਾ, ਤਸ਼ੱਦਦ ਸਹਿਣੀ ਪੈਣੀ ਆ, ਘਰ ਗੱਲ ਹੋਈ ਸੀਗੀ ਫੋਨ ਤੇ, ਉੱਦਾਂ ਕੁਝ ਮੈਸੇਜ ਕੀਤੇ ਕਿ ਇਦਾਂ ਹੋਣ ਲੱਗਾ ਮੇਰੇ ਨਾਲ?
ਹਾਂ, ਕੀਤਾ ਸੀ। ਉਹ ਕਹਿੰਦਾ ਸੀ ਵੀ ਤੇਰੀ ਜੰਗਲ ਥਾਣੀ ਜਾਣਾ ਪਰ ਤੇਰੇ ਨਾਲ ਥੋੜ੍ਹਾ ਜਿਹਾ ਅਲੱਗ ਹੋਏਗਾ। ਮੈਂ ਕਿੱਦਾਂ ਮਤਲਬ ਕਿ ਆਂਦਾ ਵੀ ਉੱਥੇ ਦੋ ਗੇਮਾਂ ਹੁੰਦੀਆਂ, ਕਰੀਟੋ ਇੱਕ ਕੈਲੀਡੋਨੀਆ। ਕੈਲੀਡੋਨੀਆ ਦਾ ਮਤਲਬ ਕਿ ਘੋੜੇ ਗਾੜੇ ਕਰਾ ਦਿੰਦੇ ਆ, ਗਲੀ ਡੋਂਕਰਾਂ ਦੇ ਘਰ ਹੁੰਦੇ, ਰੋਟੀ ਪਾਣੀ ਕਰਾ ਦਿੰਦੇ ਆ, ਪਰ ਉਹਨਾਂ ਉਹ ਵੀ ਕੈਲੀਡੋਨੀਆ ਲਈ ਕਰਕੇ ਮੈਨੂੰ ਕਰੀਟੋ ਥਾਣੀ ਭੇਜਿਆ। ਮਤਲਬ ਕਿ ਮੈਂ 3 ਦਿਨ ਤੁਰਿਆ ਕਰੀਟੋ 'ਚ ਅਤੇ ਕੈਲੀਡੋਨੀਆ 'ਚ ਬੰਦੇ ਮਤਲਬ ਕਿ ਅੱਧਾ ਕੁ ਦਿਨ ਕੇ ਅੱਧਾ ਇੱਕ ਦਿਨ ਤੁਰਦੇ ਆ, ਅਗਲੇ ਦਿਨ ਘੋੜੇ ਘਾੜੇ ਕਰਾ ਦਿੰਦੇ ਆ ਵੀ ਬੰਦਾ ਥੱਕਦਾ ਥੁੱਕਦਾ ਨਹੀਂ, ਸਹੀ ਰਹਿੰਦਾ। ਪਰ ਸਾਡੀ ਸਸਤੀ ਤੋਂ ਸਸਤੀ ਗੇਮ ਕਰਾਈ ਉਹਨੇ ਰੁਪਈਆ 50 ਲੱਖ ਲੈ ਕੇ, ਮਤਲਬ ਕਿ ਕੋਈ 25 ਤੋਂ 26 ਲੱਖ ਵਾਲੀ ਗੇਮ ਹੈ ਮੇਰੀ।
20-25 ਲੱਖ ਰੁਪਇਆ ਉਹ ਏਜੰਟ ਹੀ ਖਾ ਗਿਆ।
ਹਾਂਜੀ ਭਾਜੀ, ਕਿਉਂਕਿ ਨਾਲ ਦੇ ਮੁੰਡੇ ਦੱਸਦੇ ਸੀ, ਕਿਉਂਕਿ ਕਹਿੰਦੇ ਵੀ ਤੂੰ ਸਾਡੇ ਨਾਲ ਕਿਵੇਂ ਆ ਗਿਆ, ਕਿੱਦਾਂ ਕੀ ਸਿਸਟਮ ਆ, ਇੰਨੇ ਪੈਸੇ ਦੇ ਕੇ ਤੂੰ ਤੇ ਪਿੱਛੋਂ ਸਾਨੂੰ ਆਉਂਦਾ ਤੇਰੀ ਫਲਾਈਟ ਆ। ਮੈਂ ਕਿਹਾ ਹੈ ਤਾਂ ਫਲਾਈਟ ਹੀ ਯਾਰ, ਪਤਾ ਨਹੀਂ ਕੀ ਸਿਸਟਮ ਬਣਿਆ। ਕਹਿੰਦਾ ਤੈਨੂੰ ਗੁੱਸਾ ਨਾ ਕਰੀ, ਤੈਨੂੰ ਪੈਸੇ ਦੱਸੇ। ਮੈਂ ਦੱਸੋ, ਕਿਸੇ ਨੇ ਆਪਣਾ ਮੈਨੂੰ 26 ਲੱਖ ਦੱਸਿਆ, ਕਿਸੇ ਨੇ 25 ਲੱਖ ਦੱਸਿਆ, 32 ਲੱਖ ਤੋਂ ਭਾਜੀ ਕੋਈ ਉੱਤੇ ਟੱਪਿਆ ਨਹੀਂ ਜਿਹੜੇ ਮੇਰੇ ਨਾਲ ਆਇਆ। ਅਤੇ ਮੈਨੂੰ ਬੜਾ ਉਸ ਟਾਈਮ 'ਤੇ ਹੋ ਰਿਹਾ ਵੀ ਮੈਂ 50 ਲੱਖ ਦੇ ਕੇ ਵੀ ਇਹਨਾਂ ਦੇ ਨਾਲ ਤੁਰਿਆ ਫਿਰਦਾ।
ਤੇ ਜਦੋਂ ਜੰਗਲਾਂ ਵਿੱਚੋਂ ਲਿਜਾਂਦੇ ਸੀਗੇ ਜਾਂ ਡੌਂਕਰ ਆਪਣੇ ਘਰ ਰੱਖਦੇ ਸੀਗੇ, ਕੁੱਟਦੇ ਮਾਰਦੇ ਵੀ ਸੀਗੇ, ਰੋਟੀ ਪਾਣੀ ਦਿੰਦੇ ਸੀਗੇ? ਜਿਹੜੀਆਂ ਹੁਣ ਗੱਲਾਂ ਚੱਲ ਰਹੀਆਂ ਨੇ ਮੀਡੀਆ ਦੇ ਵਿੱਚ ਵੱਡੇ ਪੱਧਰ ਤੇ ਕਿ ਕੁੱਟਿਆ ਮਾਰਿਆ ਗਿਆ, ਰੋਟੀ ਤੋਂ ਵਾਂਝੇ ਰੱਖਿਆ ਗਿਆ, ਇਹ ਗੱਲਾਂ ਹੈਗੀਆਂ ਨੇ?
ਰੋਟੀ ਪਾਣੀ ਤੋਂ ਭਾਜੀ ਮਤਲਬ ਕਿ ਉਹਨਾਂ ਨੇ ਦੂਜਾ ਕੁੱਟਦੇ ਮਾਰਦੇ ਅਤੇ ਤਾਂ ਵਾ ਨਾ, ਮਤਲਬ ਕਿ ਜਿਹੜੇ ਮਗਰੋਂ ਏਜੰਟ ਪੈਸੇ ਨਾ ਪਾਉਣ ਉਹਨਾਂ ਨੂੰ ਕੁੱਟਦੇ ਮਾਰਦੇ ਆ। ਰੋਟੀ ਦਾ ਮਤਲਬ ਕਿ ਉਹਨਾਂ ਦਾ ਅਸੂਲ ਆ, ਮਤਲਬ ਕਿ ਉਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ, ਉਹਨਾਂ ਨੂੰ ਪਤਾ ਵੀ ਇਹ ਦੋ ਨੰਬਰ 'ਚ ਆ, ਉਹਨਾਂ ਦਾ ਜਿਹਦੇ 'ਤੇ ਜੀਅ ਕਰੂ ਉਹ ਮਤਲਬ ਕੁੱਟ ਮਾਰ ਸਕਦੇ, ਉਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ ਹੈ।
ਜਿਹੜੇ ਨਾਲ ਨੌਜਵਾਨ ਸੀਗੇ, ਕੁਝ ਲੇਡੀਜ਼ ਵੀ ਹੈਗੀਆਂ ਸੀਗੀਆਂ ਜਦੋਂ ਸਭ ਕੁਝ ਹੋਇਆ ਤੁਹਾਡੇ ਨਾਲ?
ਹਾਂਜੀ, ਲੇਡੀਜ਼ ਵੀ ਹੈਗੀ, ਮਤਲਬ ਕਿ ਕੋਈ ਜੰਗਲ 'ਚ, ਪਨਾਮਾ ਜੰਗਲ 'ਚ ਸਾਡਾ ਮਤਲਬ ਕਿ ਸਪੈਨਿਸ਼ ਹੀ ਮਤਲਬ ਕਿ ਸਾਰੀਆਂ ਲੇਡੀ ਪਾਕਿਸਤਾਨ।
ਤਸ਼ੱਦਦ ਜਾਂ ਕੋਈ ਗਲਤ ਹਰਕਤ ਉਹਨਾਂ ਲੇਡੀਜ਼ ਨਾਲ?
ਉਹਨਾਂ ਲੇਡੀਜ਼ ਨਾਲ ਨਹੀਂ, ਮਤਲਬ ਕਿ ਅਗਲੇ ਗਰੁੱਪ ਨਾਲ ਸੁਣਿਆ ਵੀ ਲੜਕੀਆਂ ਨਾਲ ਗਲਤ ਹਰਕਤ ਹੋਈ ਆ ਅਤੇ ਤਾਂ ਕਰਕੇ।
ਤੇ ਵੀਰੇ, ਜਦੋਂ ਇਹ ਵੀ ਸੁਣਨ ਚ ਤੁਸੀਂ ਦੱਸ ਰਹੇ ਸੀਗੇ ਪਹਿਲਾਂ ਕਿ ਮੀਟ ਵੀ ਪਰੋਸਿਆ ਗਿਆ, ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਚਾਵਲਾਂ 'ਚ ਮੀਟ ਦਿੱਤਾ ਉਹਨਾਂ ਨੂੰ, ਤੁਹਾਨੂੰ ਤੁਸੀਂ ਕਿਹਾ ਨਹੀਂ ਕਿ ਮੈਂ ਅੰਮ੍ਰਿਤਧਾਰੀ ਸਿੰਘ ਹਾਂ, ਅਸੀਂ ਇਹਦੇ ਹੱਥ ਨਹੀਂ ਲਾਉਂਦੇ ਇਹਨਾਂ ਚੀਜ਼ਾਂ ਨੂੰ, ਤੇ ਤੁਸੀਂ ਸਾਨੂੰ ਕਿਉਂ ਪਰੋਸ ਪਰੋਸ ਦੇ ਰਹੇ ਹੋ?
ਹਾਂਜੀ, ਉਹਨਾਂ ਨਾਲ ਗੱਲ ਹੋਈ ਅਤੇ ਉਹ ਕਹਿੰਦੇ ਵੀ ਮਤਲਬ ਕਿ ਤੁਸੀਂ ਟੈਨਸ਼ਨ ਨਾ ਲਓ ਅਤੇ ਦੂਸਰਾ ਹੀ ਗੱਲ ਕੀਤੀ ਵੀ ਚੌਲ ਚਾਲ
ਤੇ ਵੀਰੇ, ਜਦੋਂ ਉੱਥੋਂ ਤੁਹਾਨੂੰ ਡਿਪੋਰਟ ਕਿੱਦਾਂ ਪਤਾ ਲੱਗਾ ਕਿ ਡਿਪੋਰਟ ਕਰਤਾ, ਯੂਐਸ ਉਤਰੇ ਸੀਗੇ ਉੱਥੇ ਬਾਰਡਰ ਤੇ ਜਦੋਂ ਸਾਰੀ ਗੱਲਬਾਤ ਹੋਈ?
ਨਹੀਂ ਜੀ, ਉਹਨਾਂ ਨੇ ਮਤਲਬ ਕਿ ਸਾਨੂੰ ਕੁਛ ਨਹੀਂ ਦੱਸਿਆ। ਮਤਲਬ ਕਿ ਉਹਨਾਂ ਨੇ ਸਾਨੂੰ ਜਦੋਂ ਫਲਾਈਟ 'ਚ ਬਹਾ ਕੇ ਉਹਨਾਂ ਨੇ ਸਾਨੂੰ ਉਦੋਂ ਹੀ ਗੱਲ ਦੱਸੀ ਆ ਵੀ ਤੁਹਾਨੂੰ ਮਤਲਬ ਕਿ ਉਹਨਾਂ ਦਾ ਪਾਕਿਸਤਾਨੀ ਟਰਾਂਸਲੇਟਰ ਸੀ, ਉਹਨੇ ਗੱਲ ਦੱਸੀ ਆ ਵੀ ਤੁਹਾਨੂੰ ਡਿਪੋਰਟ ਕਰਨ ਲੱਗੇ। ਮਤਲਬ ਕਿ ਸਾਨੂੰ ਪਹਿਲਾਂ ਕੁਛ ਵੀ ਨਹੀਂ ਦੱਸਿਆ, ਜਦੋਂ ਹੱਥ ਕੜੀਆਂ ਲਾਉਣ ਡੇ ਕੁਛ ਨਹੀਂ ਦੱਸਿਆ।
ਤੇ ਬੇੜੀਆਂ ਬੂੜੀਆਂ ਲਾ ਕੇ ਲਿਆਉਣ ਵਾਲੀ ਗੱਲ ਵੀ ਸੱਚੀ ਹੈ, ਕਹਿੰਦੇ ਤਸ਼ੱਦਦ ਕੀਤੀ ਹੈ, ਉਹੀ ਕੰਮ ਹੋਇਆ ਤੁਹਾਡੇ ਨਾਲ?
ਬਿਲਕੁਲ ਸੱਚੀ ਆ ਭਾਜੀ, ਜੋ ਸੁਣਿਆ ਉਹ ਤੋਂ ਵੱਧ ਆ, ਘੱਟ ਕੁਛ ਨਹੀਂ।
ਮਿਲਟਰੀ ਜਹਾਜ਼ ਦੇ ਵਿੱਚ। ਤੇ ਮੂਤ ਵੀ ਕਹਿੰਦੇ ਲੋਕਾਂ ਦੇ ਸਿਰ ਤੇ ਪਾਇਆ, ਉਹ ਕਿੰਨਾ ਲੜਕਿਆਂ ਨਾਲ ਹੋਇਆ ਸੀਗਾ ਜਿਹੜਾ ਪਿਸ਼ਾਬ ਪਾਇਆ ਗਿਆ?
ਉਹ ਮੇਰਾ ਯਾਰ ਦੋਸਤ ਸੀ, ਮਤਲਬ ਕਿ ਜਦੋਂ ਮੈਂ ਪਿੱਛੇ ਸੀ ਥੋੜ੍ਹਾ ਜਿਹਾ, ਉਹ ਮੇਰੇ ਤੋਂ ਅਗਾੜੀ ਸੀ। ਉਹਨਾਂ ਮਤਲਬ ਕਿ ਜਦੋਂ ਪਨਾਮਾ ਬੰਦ ਸੀ, ਉਹਦੇ ਡੌਂਕਰ ਨੇ ਉਦੋਂ ਗੇਮ ਚਲਾਤੀ ਸੀ। ਉਦੋਂ ਉਹਨਾਂ ਦਾ ਪਿਸ਼ਾਬ ਕਰਾ ਕੇ ਰਾਤ ਬੋਤਲਾਂ ਹੀ ਕਰਾਉਂਦੇ, ਸਵੇਰੇ ਉੱਠ ਕੇ ਉਹਨਾਂ ਦੇ ਸਿਰ 'ਚ ਪਾ ਦਿੰਦੇ, ਉਹ ਤਾਂ ਜਾਗਦੇ।
ਆਸ ਹੁਣ ਲਾਈ ਹੈ ਸਰਕਾਰਾਂ ਤੋਂ ਕਿਸ ਤਰੀਕੇ ਦੀ, ਹੁਣ ਲੱਗਦਾ ਉਸ ਦਾ ਹੱਲ ਹੋਏਗਾ? ਕਿਉਂਕਿ ਵੱਡੇ ਪੱਧਰ ਤੇ ਇਸ ਦੇ ਉੱਪਰ ਰਾਜਨੀਤੀ ਖੇਡੀ ਜਾ ਰਹੀ ਹੈ। ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਸਰਕਾਰਾਂ ਤੋਂ ਬਸ ਮੰਗ ਕਰਦੇ ਹਾਂ ਵੀ ਜੋ ਸਾਡਾ ਲੱਗਾ ਜਾਂ ਤਾਂ ਮਤਲਬ ਕਿ ਕੋਈ ਹੱਲ ਕਰੋ ਜਾਂ ਕੋਈ ਨੌਕਰੀ ਦੇ ਦਿਓ ਜਿਹੜਾ ਸਹੀ ਇੱਥੇ ਟਿਕ ਟਿਕਾ ਕੇ ਬੈਠੇ ਰਹੀਏ, ਕਿਉਂਕਿ ਬਾਹਰ 'ਤੇ ਜਾਣ ਵਾਲਾ ਕੋਈ ਵਰਕਾ ਹੀ ਹੋਣਾ।
ਧੰਨਵਾਦ ਵੀਰੇ, ਧੰਨਵਾਦ।